All to news channel ਦੇ ਵਿੱਚ ਤੁਹਾਡਾ ਸਵਾਗਤ। ਬਲਾਕ dera baba nanak ਭਾਰਤੀ ਜਨਤਾ ਪਾਰਟੀ ਦੇ ਜਨਰਲ ਸਕੱਤਰ ਵੱਲੋਂ ਇੱਛਾ ਮ੍ਰਿਤੂ ਦੀ ਮੰਗ ਕੀਤੀ ਗਈ ਹੈ। ਇਹ ਖਬਰ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ। ਜੇ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਸਬਸਕ੍ਰਾਈਬ ਕਰ ਲਓ ਤੇ ਨਾਲ ਹੀ ਬੈਲ ਆਈਕਨ ਵੀ ਦਬਾ ਲਓ। ਭਾਰਤੀ ਜਨਤਾ ਪਾਰਟੀ ਦੇ ਬਲਾਕ dera baba nanak ਦੇ ਜਨਰਲ ਸਕੱਤਰ ਜਤਿੰਦਰ ਕਾਲੀਆ ਵੱਲੋਂ ਆਪਣੇ ਕਰੋੜਪਤੀ ਗੁਆਂਢੀ ਤੋਂ ਤੰਗ ਆ ਕੇ ਦੇਸ਼ ਦੇ ਰਾਸ਼ਟਰਪਤੀ, ਦੇਸ਼ ਦੇ ਗ੍ਰਹਿ ਮੰਤਰੀ, ਮੁੱਖ ਮੰਤਰੀ ਪੰਜਾਬ ਤੋਂ ਸੋਸ਼ਲ ਮੀਡੀਆ ਤੇ ਵੀਡੀਓ ਵਾਇਰਲ ਕਰਕੇ ਇੱਛਾ ਮ੍ਰਿਤੂ ਦੀ ਮੰਗ ਕੀਤੀ ਗਈ। ਭਾਜਪਾ ਆਗੂ ਵੱਲੋਂ ਵਾਇਰਲ ਕੀਤੀ ਵੀਡੀਓ ਚਰਚਾ ਦਾ ਵਿਸ਼ਾ ਬਣੀ ਹੋਈ ਹੈ। ਕਸਬਾ Kalanaur ਦੇ ਭਾਰਤੀ ਜਨਤਾ ਪਾਰਟੀ ਦੇ ਬਲਾਕ ਜਨਰਲ ਸਕੱਤਰ ਜਤਿੰਦਰ ਕਾਲੀਆ ਵੱਲੋਂ ਸੋਸ਼ਲ ਮੀਡੀਆ ਤੇ ਵਾਇਰਲ ਕੀਤੀ ਵੀਡੀਓ ਵਿੱਚ ਕਿਹਾ ਗਿਆ ਕਿ ਉਸ ਦੇ ਕਰੋੜਪਤੀ ਗੁਆਂਢੀ ਵੱਲੋਂ ਉਸ ਨੂੰ ਪਰੇਸ਼ਾਨ ਕੀਤਾ ਜਾ ਰਿਹਾ ਹੈ, ਜਿਸ ਸੰਬੰਧੀ ਉਸਨੇ ਅੱਠਵੇਂ ਮਹੀਨੇ ਤੋਂ ਇਨਸਾਫ ਲੈਣ ਲਈ ਮੁੱਖ ਮੰਤਰੀ ਭਗਵੰਤ ਮਾਨ, ਐਸਐਸਪੀ gurdaspur, ਡਿਪਟੀ ਕਮਿਸ਼ਨਰ gurdaspur ਨੂੰ ਲਿਖਤੀ ਤੌਰ ਤੇ ਇਨਸਾਫ ਦੀ ਮੰਗ ਕੀਤੀ ਸੀ, ਪਰੰਤੂ ਇਸ ਦੇ ਬਾਵਜੂਦ ਉਸ ਨੂੰ ਇਸ ਇਨਸਾਫ ਨਹੀਂ ਮਿਲਿਆ। ਆਓ ਸਭ ਤੋਂ ਪਹਿਲਾਂ ਦੇਖਦੇ ਹਾਂ ਇਹ ਵਾਇਰਲ ਵੀਡੀਓ।
ਮੈਂ ਜਤਿੰਦਰ ਕੁਮਾਰ, BJP ਜਨਰਲ ਸਕੱਤਰ, ਬਲਾਕ dera baba nanak. ਮੈਂ ਮੰਗ ਕਰਦਾ ਹਾਂ ਮਾਨਯੋਗ ਮੁੱਖ ਮੰਤਰੀ, ਮਾਨਯੋਗ ਗ੍ਰਹਿ ਮੰਤਰੀ, ਮਾਨਯੋਗ ਮੁੱਖ ਮੰਤਰੀ, ਮਾਨਯੋਗ ਰਾਸ਼ਟਰਪਤੀ, ਇੱਛਾ ਮ੍ਰਿਤੂ ਦੀ। ਮੈਂ ਕੁਛ ਕਾਰਨਾਂ ਤੋਂ ਮੈਂ ਆਪਣੇ ਪੜੋਸੀ ਤੋਂ ਇਤਨਾ ਤੰਗ ਹਾਂ ਕਿ ਮੈਨੂੰ ਬਹੁਤ ਤੰਗ ਪਰੇਸ਼ਾਨ ਕੀਤਾ ਜਾ ਰਿਹਾ। ਮੈਂ ਚਾਹੁੰਦਾ ਕਿ ਮੇਰੀ ਮੈਂ ਆਪਣੇ ਆਪ ਨੂੰ ਕੁਛ ਕਾਰਨਾਂ ਕਰਕੇ ਮੈਂ ਜ਼ਿੰਦਗੀ ਜਿਊਣਾ ਨਹੀਂ ਚਾਹੁੰਦਾ। ਮੈਂ ਮਾਨਯੋਗ ਸੈਂਟਰ ਗੌਰਮੈਂਟ ਕੋਲੋਂ ਮੰਗ ਕਰਦਾ ਕਿ ਮੈਨੂੰ ਇੱਛਾ ਮ੍ਰਿਤੂ ਦੀ ਇਜਾਜ਼ਤ ਦਿੱਤੀ ਜਾਏ। ਕਿਸੇ ਤਰ੍ਹਾਂ ਵੀ ਕੋਈ ਟੀਕਾ ਜਾਂ ਗੋਲੀ ਨਾ ਵੀ ਮੈਨੂੰ ਸਭ ਕੁਝ ਮਨਜ਼ੂਰ ਹੈ, ਕਿਉਂਕਿ ਮੇਰਾ ਪੜੋਸੀ ਆ ਕਰੋੜਾਪਤੀ, ਜਿਹਨੇ ਮੇਰਾ ਜੀਣਾ ਹਰਾਮ ਕੀਤਾ ਦਾ, ਮੇਰੇ ਘਰ ਨੂੰ ਹੜੱਪਣ ਦੀ ਕੋਸ਼ਿਸ਼ ਕਰ ਰਿਹਾ। ਮੇਰੀ ਮਿਸਿਸ ਦੀ ਡੈਥ ਹੋਣ ਤੋਂ ਬਾਅਦ ਬੱਚੇ ਮੇਰੇ ਦੋ, ਉਹ ਵੀ ਬੇਰੁਜ਼ਗਾਰ ਨੇ, ਡਿਗਰੀਆਂ ਕਰਕੇ ਧੱਕੇ ਖਾਣ ਡੇ ਨੇ। ਦੁਬਈ ਦੇ ਵਿੱਚ ਹੀ ਇੱਕ ਬੱਚੇ ਨੂੰ ਆਪਣੇ ਲਾਗੇ ਮੈਂ ਸੱਦਿਆ ਦਾ, ਮੇਰੀ ਸੇਵਾ ਕਰਦਾ। ਤਰਵੰਜਾ ਸਾਲ ਮੇਰੀ ਉਮਰ ਆ। ਜੇਕਰ ਮੇਰੇ ਪਰਿਵਾਰ ਨੂੰ ਜਾਂ ਮੈਨੂੰ ਕੁਛ ਗੱਲਬਾਤ ਹੁੰਦੀ ਹੈ, ਉਹਦਾ ਜ਼ਿੰਮੇਵਾਰ ਹੋਏਗਾ ਜੰਗ ਬਹਾਦਰ ਉਹਦਾ ਪਰਿਵਾਰ। ਕੋਰਟਾਂ ਕਚਹਿਰੀਆਂ 'ਚ ਮੇਰੀ ਨਹੀਂ ਚੱਲ ਰਹੀ, ਹਰ ਥਾਂ 'ਚ ਮੇਰੀ ਨਹੀਂ ਚੱਲ ਰਹੀ। ਉਹ ਕਹਿੰਦਾ ਵੀਹ ਦਾ ਤੀਹ ਲੱਖ ਵੀ ਲੱਗ ਜਾਏਗਾ, ਮੈਂ ਲਾਵਾਂਗਾ ਤੇਰੇ 'ਤੇ। ਜੇਕਰ ਮੈਂ ਗਲਤ ਹਾਂ ਤਾਂ ਮੇਰੇ 'ਤੇ ਕਾਨੂੰਨੀ ਕਾਰਵਾਈ ਹੋਏ, ਜੇ ਉਹ ਗਲਤ ਆ ਤਾਂ ਉਹ 'ਤੇ ਕਾਨੂੰਨੀ ਕਾਰਵਾਈ ਹੋਏ।
ਇਸ ਵਾਇਰਲ ਕੀਤੀ ਗਈ ਵੀਡੀਓ ਸੰਬੰਧੀ ਜਦੋਂ ਭਾਰਤੀ ਜਨਤਾ ਪਾਰਟੀ ਦੇ ਬਲਾਕ ਜਨਰਲ ਸਕੱਤਰ ਜਤਿੰਦਰ ਕਾਲੀਆ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਕਿਹਾ ਕਿ ਉਸ ਨੂੰ ਪਿਛਲੇ ਅੱਠ ਮਹੀਨੇ ਤੋਂ ਉਸਦੇ ਕਰੋੜਪਤੀ ਗੁਆਂਢੀ ਵੱਲੋਂ ਮਾਨਸਿਕ ਤੌਰ ਤੇ ਪਰੇਸ਼ਾਨ ਕੀਤਾ ਜਾ ਰਿਹਾ ਹੈ, ਜਿਸ ਲਈ ਇਨਸਾਫ ਲੈਣ ਲਈ ਉਸਨੇ ਪੁਲਿਸ ਪ੍ਰਸ਼ਾਸਨ ਤੇ ਜ਼ਿਲ੍ਹਾ ਪ੍ਰਸ਼ਾਸਨ ਨੂੰ ਵੀ ਜਾਣੂ ਕਰਵਾਇਆ, ਪਰ ਉਸ ਨੂੰ ਇਨਸਾਫ ਨਹੀਂ ਮਿਲਿਆ। ਸਗੋਂ ਉਕਤ ਵਿਅਕਤੀ ਵੱਲੋਂ ਉਸ ਖਿਲਾਫ ਝੂਠੀ ਦਰਖਾਸਤ ਦੇ ਕੇ ਉਸ ਉੱਤੇ ਪ੍ਰੈਸ਼ਰ ਪਾਇਆ ਜਾ ਰਿਹਾ ਹੈ ਤਾਂ ਕਿ ਉਹ ਪਿਛਲੀਆਂ ਸ਼ਿਕਾਇਤਾਂ ਵਾਪਸ ਲੈ ਲੈਣ। ਆਓ ਦੇਖਦੇ ਹਾਂ ਜਤਿੰਦਰ ਕਾਲੀਆ ਨੇ ਕੀ ਕਿਹਾ।
ਬਲਾਕ ਡੇਰਾ ਬਾਬਾ ਨਾਨਕ। ਮੈਂ ਮਾਨਯੋਗ ਮੁੱਖ ਮੰਤਰੀ, ਮਾਨਯੋਗ ਪ੍ਰਧਾਨ ਮੰਤਰੀ, ਮਾਨਯੋਗ ਰਾਸ਼ਟਰਪਤੀ ਕੋ ਮੰਗ ਕਰਨਾ, ਮੈਂ Ichha Mtirtu ਦੀ ਮੰਗ ਕਰਨਾ, ਕਿਉਂਕਿ ਮੇਰੇ ਗੁਆਂਢੀ ਨੇ ਮੈਨੂੰ ਇੰਨਾ ਹਰਾਸਮੈਂਟ ਕੀਤਾ ਹੈ ਕਿ ਕਿ ਮੈਂ ਕਿਤੇ ਵੀ ਜਾਂਦਾ ਤਾਂ ਮੇਰੀ ਕੋਈ ਸੁਣਵਾਈ ਨਹੀਂ ਹੋ ਰਹੀ। ਜੇਕਰ ਮੇਰੇ ਐਸ ਐਸ ਪੀ ਸਾਹਿਬ ਨੂੰ gurdaspur ਵੀ ਐਪਲੀਕੇਸ਼ਨ ਦਿੱਤੀ ਹੈ, ਉਹਦੀ ਕੋਈ ਸੁਣਵਾਈ ਨਹੀਂ ਹੋਈ। ਡਿਪਟੀ ਕਮਿਸ਼ਨਰ ਸਾਹਿਬ ਨੂੰ ਵੀ ਔਨਲਾਈਨ ਐਪਲੀਕੇਸ਼ਨ ਪਾਈ ਹੈ, ਉਹ 'ਤੇ ਵੀ ਕੋਈ ਸੁਣਵਾਈ ਹੋਈ। ਸਭ ਤੋਂ ਪਹਿਲਾਂ ਅੱਠ ਚਾਰ ਦੋ ਹਜ਼ਾਰ ਬਾਈ ਨੂੰ ਮੇਰੀ ਦੁਕਾਨ 'ਤੇ ਹਮਲਾ ਹੋਇਆ, ਉਹ ਵੀ ਮੇਰੇ ਵਿਰੋਧੀ ਪਾਰਟੀ ਨੇ ਕਰਾਇਆ। ਇੱਕੀ ਅਗਸਤ ਦੋ ਹਜ਼ਾਰ ਬਾਈ ਨੂੰ ਮੈਂ ਔਨਲਾਈਨ ਸੌ ਨੰਬਰ 'ਤੇ ਕਾਲ ਕੀਤੀ ਸੀ, ਲੇਕਿਨ ਕੋਈ ਕਾਰਵਾਈ ਨਹੀਂ ਹੋਈ। ਇੱਕੀ ਅੱਠ ਦੋ ਹਜ਼ਾਰ ਬਾਈ ਨੂੰ ਔਨਲਾਈਨ ਐਪਲੀਕੇਸ਼ਨ ਡਿਪਟੀ ਕਮਿਸ਼ਨਰ ਸਾਹਿਬ ਨੂੰ ਭੇਜੀ ਸੀ, ਜਿਹਦਾ ਕੰਪਲੇਨ ਨੰਬਰ ਆ ਸੈਂਤੀ ਚੌਵੀ ਅਠਾਈ, ਉਹ 'ਤੇ ਕੋਈ ਕਾਰਵਾਈ ਨਹੀਂ ਹੋਈ। ਮਿਤੀ ਬਾਈ ਅੱਠ ਦੋ ਹਜ਼ਾਰ ਬਾਈ ਨੂੰ ਐਸ ਐਸ ਪੀ ਸਾਹਿਬ gurdaspur ਨੂੰ ਵੀ ਪੰਦਰਾਂ ਸਤਾਨਵੇਂ ਐਪਲੀਕੇਸ਼ਨ ਨੰਬਰ ਹੈ, ਉਹ ਵੀ ਐਪਲੀਕੇਸ਼ਨ ਪਾਈ, ਕੋਈ ਕਾਰਵਾਈ ਨਹੀਂ ਹੋਈ। ਮੇਰਾ ਇੱਕ ਘਰੇਲੂ ਇੱਕ ਮਕਾਨ ਲਿਆ ਦਾ ਸੰਨ ਦੋ ਹਜ਼ਾਰ ਉੱਨੀ ਦਾ।
ਜਿਹੜੀ ਤੁਹਾਡੀ ਵੀਡੀਓ ਵਾਇਰਲ ਹੋ ਰਹੀ ਹੈ, ਉਹ ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਮੈਂ ਉਹਦੇ ਬਾਰੇ ਇਹ ਕਹਿਣਾ ਚਾਹੁੰਦਾ ਕਿ ਸਰ, ਜੇਕਰ ਮੇਰੀ ਕੋਈ ਇਨਸਾਫ ਨਹੀਂ ਮੈਨੂੰ ਮਿਲਦਾ ਪਿਆ, ਉਹਦੇ ਨਾਲ ਮੈਨੂੰ ਇਹੋ ਹੀ ਆ ਕਿ ਮੈਨੂੰ Ichha Mtirtu ਦੀ ਮਤਲਬ ਕਿ ਮਤਲਬ ਕਿ ਮੈਨੂੰ ਮੈਂ ਮਨਜ਼ੂਰ ਆ ਕਿ ਮੈਨੂੰ ਮਤਲਬ ਕਿ ਕੋਈ ਟੀਕਾ ਲਾ ਦਿੱਤਾ ਜਾਏ ਜਾਂ ਮੈਨੂੰ ਕੋਈ ਚੌਂਕ 'ਚ ਖਿਲਾ ਕੇ ਗੋਲੀ ਮਾਰਤੀ ਜਾਏ, ਜੇਕਰ ਮੇਰੀ 'ਚ ਕੋਈ ਗਲਤੀ ਹੈ। ਤੇ ਮੈਂ ਸਰ ਹਰ ਪਾਸਿਓਂ ਮੇਰੇ 'ਚ ਕੋਈ ਜੇ ਲੱਗਦਾ ਕਿ ਮੈਂ ਕੋਈ ਕਿਸੇ ਨਾਲ ਧੱਕਾ ਕਰਨ ਡਿਆ, ਤਾਂ ਮੈਨੂੰ ਮਤਲਬ ਕਿ ਕੋਈ ਵੀ ਸਜ਼ਾ 'ਤੇ ਮੈਂ ਹੱਕਦਾਰ ਹਾਂ।
ਕੀ ਇਹ ਮਸਲਾ ਹੈ ਕੀ ਹੈ?
ਮਸਲਾ ਇਹ ਕਿ ਮੈਂ ਇੱਕ ਮਕਾਨ ਲਿਆ ਸੀ ਆਪਣੇ ਘਰ ਦੇ ਲਾਗੇ ਮੇਰੇ ਦੋ ਬੱਚੇ ਨੇ, ਮੇਰੇ ਮਿਸਿਸ ਦੀ ਡੈਥ ਹੋ ਚੁੱਕੀ ਹੈ ਅਤੇ ਮੇਰੇ ਦੋ ਲੜਕੇ ਨੇ ਅਤੇ ਦੋ ਲੜਕੇ ਦੁਬਈ ਦੇ ਵਿੱਚ ਮਤਲਬ ਕਿ ਕੰਮ ਕਰਦੇ ਪਏ ਨੇ, ਜਿਹ 'ਚੋਂ ਮੈਂ ਇੱਕ ਲੜਕੇ ਆਪਣੇ ਸੱਦ ਲਿਆ ਅਤੇ ਉਹ ਮੇਰੀ ਸੇਵਾ ਕਰਦਾ ਪਿਆ। ਅਤੇ ਮੈਂ ਚਾਹੁੰਦਾ ਕਿ ਕਮ ਸੇ ਕਮ ਜਿਹੜਾ ਮੈਂ ਘਰ ਲਿਆ ਦੋ ਹਜ਼ਾਰ ਉੱਨੀ ਦਾ, ਅਤੇ ਮਸਲਾ ਕੁਛ ਹੋਰ ਆ, ਲੇਕਿਨ ਮੇਰੇ ਗੁਆਂਢੀ ਉਹ 'ਤੇ ਦਾਅਵਾ ਕਰ ਰਿਹਾ ਕਿ ਇਹ ਘਰ ਸਾਡਾ ਵਾ। ਉਹ ਘਰ ਦੇ ਨੌ ਭਾਈਵਾਲ ਨੇ ਅਤੇ ਨੌਵਾਂ ਇਹ ਹੈਗਾ ਬਾਊ ਰਾਮ, ਉਹਨੇ ਉਹ ਆਪਣਾ ਉਹਦਾ ਹਿੱਸਾ ਵੀ ਲੈ ਲਿਆ, ਲੇਕਿਨ ਮੈਨੂੰ ਦਬਾ ਰਿਹਾ ਕਿ ਇਹ ਘਰ ਮੇਰਾ ਵਾ। ਮੈਂ ਸੰਨ ਦੋ ਹਜ਼ਾਰ ਉੱਨੀ ਦਾ ਲੈ ਲਿਆ, ਉਹਦੇ 'ਚ ਛੇ ਲੱਖ ਰੁਪਈਆ ਮੈਂ ਔਨਲਾਈਨ ਉਹਨਾਂ ਨੂੰ ਦਿੱਤਾ ਮਾਲਕ ਨੂੰ ਅਤੇ ਲੱਖ ਰੁਪਈਆ ਐਡਵਾਂਸ ਦਿੱਤਾ ਹਾਈ ਕੋਰਟ ਜੰਮੂ ਤੋਂ। ਉੱਥੇ ਮੇਰੇ ਪਾਵਰ ਅਟਾਰਨੀ ਮਿਲੀ, ਇਕਰਾਰਨਾਮਾ ਬੈ ਮਿਲਿਆ। ਮੇਰੀ ਨਾ ਪੁਲਿਸ ਸਟੇਸ਼ਨ 'ਚ ਚੱਲਣ ਦੇਣ ਦੇ ਨੇ, ਨਾ ਕਿਤੇ ਕੋਰਟ ਕਚਹਿਰੀਆਂ ਚੱਲਣ ਦੇ ਨੇ। ਮੈਨੂੰ ਧਮਕਾਇਆ ਜਾ ਰਿਹਾ ਕਿ ਜਿਹੜੀਆਂ ਤੂੰ ਅੱਠਵੇਂ ਮਹੀਨੇ ਦੀ ਐਪਲੀਕੇਸ਼ਨ ਦਿੱਤੀਆਂ ਉਹ ਵਾਪਸ ਲੈ ਲਾ, ਨਹੀਂ ਤਾਂ ਤੇਰੇ 'ਤੇ ਇਹ ਕਰ ਦਾਂਗੇ, ਉਹ ਕਰ ਦਾਂਗੇ।
ਤੇ ਕੌਣ ਆ ਜਿਹੜਾ ਦੇ ਰਿਹਾ?
ਉਹ ਜੰਗ ਬਹਾਦਰ ਆ, ਜੰਗ ਬਹਾਦਰ ਬਾਊ ਰਾਮ ਉਹਦਾ ਪਿਓ, ਉਹਦੇ ਬੱਚੇ ਨੇ, ਉਹਦੀ ਮਿਸਿਜ ਆ, ਮੈਨੂੰ ਤੰਗ ਪਰੇਸ਼ਾਨ ਕਰਦੇ।
ਐਪਲੀਕੇਸ਼ਨਾਂ ਲੈਣ ਲਈ ਕੌਣ ਕਹਿ ਰਿਹਾ?
ਜਦੋਂ ਕੋਈ ਮੈਂ ਮਿਸਤਰੀ ਲਾਉਂਦਾ ਜਾਂ ਕੋਈ ਮੈਂ ਕੋਈ ਕੰਮ ਕਰਾਉਂਦਾ ਘਰ ਦਾ, ਤਾਂ ਉਹ ਮੈਨੂੰ ਕਹਿੰਦੇ ਨੇ ਕਿ ਤੂੰ ਘਰ ਦਾ ਕੰਮ ਨਹੀਂ ਕਰਾ ਸਕਦਾ। ਲੇਕਿਨ ਆਪ ਉਹਨੇ ਆਪਣਾ ਗੋਦਾਮ ਢਾਇਆ ਵਾ ਅਤੇ ਉੱਥੇ ਮੇਰੇ ਕੰਧ ਵਿੱਚ ਪਾੜ ਪੈ ਗਿਆ ਵਾ। ਮੇਰੀ ਮੇਰੇ ਪੁੱਛਣ ਤੋਂ ਬਗੈਰ ਇੱਕ ਕੰਧ ਪਾੜੀ ਹੈ ਮੇਰੀ, ਜਿਹੜੀ ਮੇਰੀ ਅੰਦਰ ਜਾ ਕੇ ਜਦੋਂ ਮਰਜ਼ੀ ਮੌਕਾ ਵੇਖ ਕੇ ਵੇਖ ਸਕਦੇ ਹੋ ਕਿ ਅੰਦਰ ਮੇਰੀ ਲੈਂਟਰ ਵੀ ਪਾੜ ਗਿਆ ਦਾ ਅਤੇ ਕੰਧ ਵੀ ਪਾੜ ਗਈ ਹੈ। ਅਤੇ ਲੇਕਿਨ ਕਿਸੇ ਨੂੰ ਵੀ ਮਤਲਬ ਕਿ ਕੱਲ੍ਹ ਨੂੰ ਮੇਰਾ ਕੋਈ ਨੁਕਸਾਨ ਹੋ ਜਾਂਦਾ, ਮੇਰਾ ਕੋਈ ਲੈਂਟਰ ਡਿੱਗ ਪੈਂਦਾ, ਉਹਦਾ ਕੋਈ ਜ਼ਿੰਮੇਵਾਰ ਆ?
ਇਹਦੇ ਸੰਬੰਧ ਵਿੱਚ ਤੁਸੀਂ ਐਸਐਸਪੀ ਨੂੰ ਕੋਈ ਦਿੱਤੀ ਹੋਵੇ ਮੰਗ ਪੱਤਰ?
ਮੈਂ ਐਪਲੀਕੇਸ਼ਨ ਸਰ ਦਿੱਤੀ ਹੈ ਐਸ ਐਸ ਪੀ ਸਾਹਿਬ ਨੂੰ ਅਠਾਈ ਅੱਠ ਦੋ ਹਜ਼ਾਰ ਬਾਈ ਨੂੰ, ਅਤੇ ਜਿਹਦਾ ਕੰਪਲੇਨ ਨੰਬਰ ਹੈ ਪੰਦਰਾਂ ਇਕਾਨਵੇਂ ਸਤਾਨਵੇਂ, ਅਤੇ ਉਹਨਾਂ 'ਤੇ ਅਜੇ ਤੱਕ ਮੇਰਾ ਕੋਈ ਐਕਸ਼ਨ ਨਹੀਂ ਹੈਗਾ।
ਉਹ 'ਤੇ ਕੋਈ ਉਹਨਾਂ ਨੇ ਐਕਸ਼ਨ ਕੀਤਾ?
ਅਤੇ ਉਲਟਾ ਉਹਨਾਂ ਨੇ ਮੇਰੇ 'ਤੇ ਐਪਲੀਕੇਸ਼ਨ ਦੇ ਦਿੱਤੀ ਹੈ ਕਿ ਇਹ ਗਾਲਾਂ ਕੱਢਦਾ ਮੇਰੀ ਮਾਤਾ ਜੀ ਦੇ, ਜਿਹੜੀ ਉਹ ਤੁਰ ਨਹੀਂ ਸਕਦੀ, ਜਿਨ੍ਹਾਂ ਦੀ ਉਮਰ ਬਹੱਤਰ ਸਾਲ ਹੈ। ਮੇਰੇ ਲੜਕੇ 'ਤੇ ਐਪਲੀਕੇਸ਼ਨ ਦੇ ਦਿੱਤੀ ਜਿਹਦੀ ਉਮਰ ਹੈ ਪੱਚੀ ਸਾਲ, ਵਿਚਾਰਾ ਕੋਈ ਕੰਮ ਨਹੀਂ ਕਰ ਸਕਦਾ, ਬਲਕਿ ਮੇਰੇ ਸੇਵਾ ਕਰਦਾ ਪਿਆ। ਉਹਨਾਂ 'ਤੇ ਉਲਟਾ ਮੇਰੇ 'ਤੇ ਕੇਸ ਪਾਉਣ ਦੀ ਕੋਸ਼ਿਸ਼ ਕਰ ਰਹੇ ਨੇ, ਮੈਨੂੰ ਹਰਾਸਮੈਂਟ ਕਰਨ ਡੇ ਨੇ। ਕਰੋੜਾਂਪਤੀ ਹੈ ਅਤੇ ਮੈਨੂੰ ਕਹਿ ਰਿਹਾ ਕਿ ਤੂੰ ਐਉਂ ਕਰ, ਤੂੰ ਸੱਤ ਲੱਖ ਦਾ ਮਕਾਨ ਲਿਆ, ਸਾਡੇ ਸਾਢੇ ਸੱਤ ਲੱਖ ਰੁਪਈਆ ਲਿਆ, ਅਤੇ ਉਹ ਘਰ ਛੱਡ ਕੇ ਚੱਲ ਜਾ, ਨਹੀਂ ਤਾਂ ਤੈਨੂੰ ਤੇ ਅਸੀਂ ਐਉਂ ਕਰ ਦਾਂਗੇ, ਜੇ ਕਰ ਦਾਂਗੇ, ਉਹ ਕਰ ਦਾਂਗੇ। ਮੈਂ ਇਹੋ ਚਾਹੁੰਦਾ ਕਿ ਜੇ ਬਾਈ ਚਾਂਸ ਮੈਂ ਮਤਲਬ ਕਿ ਮਰ ਮਰ ਕੇ ਮੈਂ ਨਹੀਂ ਜਿਊਣਾ ਚਾਹੁੰਦਾ। ਮੈਂ ਤਾਂ ਇਹੋ ਹੀ ਦਰਖਾਸਤ ਕਰਨਾ ਕਿ ਮੇਰੀ ਮਤਲਬ ਕਿ ਪ੍ਰਧਾਨ ਮੰਤਰੀ ਸਾਹਿਬ, ਮੁੱਖ ਮੰਤਰੀ ਸਾਹਿਬ ਅਤੇ ਗ੍ਰਹਿ ਮੰਤਰੀ ਸਾਹਿਬ ਅਤੇ ਰਾਸ਼ਟਰਪਤੀ ਕੋਲ ਕਿ ਮੈਨੂੰ ਇੱਛਾ ਮੂਰਤੀ ਮਤਲਬ ਕਿ ਮਤਲਬ ਕਿ ਜੋ ਵੀ ਹੈਗਾ, ਅਤੇ ਮੇਰੇ ਪਰਿਵਾਰ 'ਚੋਂ ਕਿਸੇ ਦਾ ਕੋਈ ਦਖਲ ਨਹੀਂ ਹੋਏਗਾ, ਕੋਈ ਵੀ ਬੋਲੇ।
ਉਧਰ ਦੂਸਰੇ ਧਿਰ ਜੰਗ ਬਹਾਦਰ ਦਾ ਕੁਝ ਹੋਰ ਹੀ ਕਹਿਣਾ ਹੈ। ਉਹਨਾਂ ਦਾ ਕਹਿਣਾ ਹੈ ਕਿ ਮਾਮਲਾ ਕੋਰਟ ਦੇ ਵਿੱਚ ਵਿਚਾਰ ਅਧੀਨ ਹੈ ਤੇ ਕੇਸ ਹਾਰਨ ਦੇ ਡਰ ਤੋਂ ਜਤਿੰਦਰ ਕਾਲੀਆ ਇਹ ਸਾਰੇ ਡਰਾਮੇ ਕਰ ਰਿਹਾ ਹੈ। ਆਓ ਦੇਖਦੇ ਹਾਂ ਦੂਸਰੇ ਧਿਰ ਜੰਗ ਬਹਾਦਰ ਨੇ ਕੀ ਕਿਹਾ, ਪਰ ਇਹ ਤੇ ਸਮਾਂ ਹੀ ਦੱਸੇਗਾ ਕਿ ਇਹ ਕਹਾਣੀ ਕੀ ਮੋੜ ਲੈਂਦੀ ਹੈ।
ਉਹ ਬਿਲਕੁਲ ਝੂਠੀ ਆ।
ਉਹ ਕਹਿ ਰਿਹਾ ਵੀ ਸਾਡੇ ਕੋਲ ਜਗ੍ਹਾ ਦੇ ਸਬੂਤ ਨੇ, ਸਾਰਾ ਕੁਝ ਹੈਗਾ, ਤੇ ਫਿਰ ਵੀ ਤੁਸੀਂ ਮਤਲਬ ਕੋਈ ਕਾਰਵਾਈ ਨਹੀਂ ਕਰ।
ਜਗ੍ਹਾ ਜਗ੍ਹਾ ਇਹ ਸਾਡੀ ਜੱਦੀ ਆ, ਸਾਡੇ ਡੈਡੀ ਹੋਰਾਂ ਦੀ ਇਹ ਜੱਦੀ ਜਗ੍ਹਾ ਵਾ, ਅਸੀਂ ਇਹਦੇ ਮਾਲਕ ਹਾਂ। ਅਤੇ ਇਹ ਕੁਛ ਚਿਰ ਤੋਂ ਪਿੱਛੋਂ ਰਹਿ ਰਿਹਾ ਸੀ ਅਤੇ ਇਹਨੇ ਝੂਠੇ ਝੂਠੇ ਦਸਤਾਵੇਜ਼ ਉੱਥੋਂ ਜੰਮੂ ਕੋ ਬਣਵਾ ਕੇ ਲੈਂਦੇ ਨੇ, ਇਹ ਗੁੰਮਰਾਹ ਕਰ ਰਿਹਾ ਸਾਨੂੰ। ਹਾਲਾਂਕਿ ਜਿਹੜਾ ਇਹ ਜਿਹੜਾ ਜਿਹੜਾ ਕੰਮ ਜੰਮੂ ਹੋਇਆ ਵਾ, ਗਲਤ ਜਿਹੜੇ ਕਾਗਜ਼ ਲਿਆਂਦੇ ਨੇ, ਉਹ Kalanaur ਦੀ ਤਹਿਸੀਲ 'ਚ ਵੀ ਹੋ ਸਕਦਾ ਸੀ ਜੇ ਸੱਚਾ ਹੁੰਦਾ ਤੇ ਅਤੇ ਗਲਤ ਦਸਤਾਵੇਜ਼ ਨਾਲ ਇਹ ਗੁੰਮਰਾਹ ਕਰ ਰਿਹਾ। ਅਤੇ ਅਸੀਂ ਇਹ ਜਿਹੜਾ ਜਦੋਂ ਪਤਾ ਲੱਗਾ ਵਾ ਇਹ ਮਕਾਨ ਨਹੀਂ ਖਾਲੀ ਕਰਦਾ, ਪਤਾ ਲੱਗਾ ਇਹ ਕੇਸ ਕੋਰਟ 'ਚ ਕੇਸ ਕਰਤਾ, ਇਹਨੇ ਵੀ ਕਰਤਾ, ਅਸੀਂ ਵੀ ਕਰਤਾ, ਕੋਰਟ 'ਚ ਕੇਸ ਸਾਡਾ ਚੱਲਦਾ ਪਿਆ। ਅਤੇ ਉਸ ਤੋਂ ਬਾਅਦ ਇਹਨੇ ਗਲਤ ਦਰਖਾਸਤਾਂ ਵੀ ਕੱਢੀਆਂ ਨੇ। ਜਿਹੜਾ ਐਸ ਐਸ ਪੀ ਸਾਹਿਬ ਨੇ ਸਾਡਾ ਬੈਗ ਮੁਕਾ ਦਿੱਤਾ ਕਿ ਇੱਕ ਦੂਜੇ ਨਾਲ ਕੋਈ ਦਰਖਾਸਤ ਨਹੀਂ ਕੱਢਣੀ, ਕੋਈ ਗੱਲਬਾਤ ਨਹੀਂ ਕਰਨੀ, ਜੋ ਕੋਰਟ ਫੈਸਲਾ ਕਰੇਗੀ ਉਹ ਤੁਹਾਨੂੰ ਮੰਨਣਾ ਪਏਗਾ। ਉੱਥੇ ਮੰਨ ਕੇ ਆਇਆ। ਹੁਣ ਇਹ ਤਿੰਨ ਚਾਰ ਦਿਨ ਤੋਂ ਗਲਤ ਅਨਸਰ ਜਿਹੜੀ ਸਾਡੀ ਦੁਕਾਨ 'ਤੇ ਸਾਡੀ ਗਲੀ 'ਚ ਫੇਰਾ ਮਾਰਦੇ ਪਏ ਨੇ ਅਤੇ ਇਹ ਸਾਨੂੰ ਹੁਣ ਗੁੰਮਰਾਹ ਕਰਦਾ ਪਿਆ ਵਾ ਕਿ ਇਹ ਕੇਸ ਵਾਪਸ ਲੈ ਲੈਣ, ਇਹ ਕੇਸ ਕੋਰਟ 'ਚ ਹਾਰਦਾ ਪਿਆ ਵਾ। ਅਤੇ ਇਸ ਕਰਕੇ ਇਹਨੇ ਹੁਣ ਜਿਹੜੀ ਵੀਡੀਓ ਪਾਈ ਹੈ ਗਲਤ ਪਾਈ ਆ। ਅਤੇ ਇਹਦੇ ਵਿੱਚ ਅੱਜ ਤੋਂ ਪੰਦਰਾਂ ਵੀਹ ਦਿਨ ਪਹਿਲਾਂ ਵੀ ਸਾਨੂੰ ਜਦੋਂ ਪਤਾ ਲੱਗਾ ਕਿ ਇੱਥੇ ਗਲਤ ਅਨਸਰ ਫਿਰਦੇ ਪਏ ਨੇ, ਅਤੇ ਸਾਡੇ ਡੈਡੀ ਨੇ ਅਤੇ ਸਾਡੀ ਮੰਮੀ ਨੇ ਇਹ ਯਾਨੀ ਕਿ ਆਪਣੇ ਆਪ 'ਚ ਬਹੁਤ ਫੀਲ ਕੀਤਾ ਵਾ ਅਤੇ ਉਹ ਟੈਨਸ਼ਨ 'ਚ ਨੇ। ਅਤੇ ਮੰਮੀ ਸਾਡੀ ਅੱਜ ਤੋਂ ਅੱਠ ਦਸ ਪਹਿਲਾਂ ਐਸ ਯੂ ਯੂ ਉੱਥੇ ਕੀ ਨਾਮ ਦਾ ਇਹ gurdaspur ਰੰਧਨਾ ਅਰੋੜਾ ਹਸਪਤਾਲ 'ਚ ਆਈ ਸੀ ਯੂ 'ਚ ਰਹਿ ਕੇ ਆਏ ਨੇ ਅਤੇ ਉਹ ਬਹੁਤ ਟੈਨਸ਼ਨ, ਡੈਡੀ ਸਾਡਾ ਵੀ ਟੈਨਸ਼ਨ 'ਚ ਆ। ਅਤੇ ਜੇ ਕੱਲ੍ਹ ਨੂੰ ਸਾਡੇ ਮੰਮੀ ਨੂੰ ਜਾਂ ਡੈਡੀ ਨੂੰ ਕਿਸੇ ਕਿਸਮ ਦੀ ਵੀ ਕੋਈ ਗੱਲਬਾਤ ਹੋ ਜਾਂਦੀ ਆ, ਇਹ ਗੁਨਾਹ ਇਹ ਜਤਿੰਦਰ ਕਾਲੀਆ, ਇਹਦਾ ਮੁੰਡਾ ਅਤੇ ਇਹਦਾ ਸਾਰਾ ਪਰਿਵਾਰ ਜ਼ਿੰਮੇਵਾਰ ਹੋਏਗਾ। ਬਾਕੀ ਗਲਤ ਅਨਸਰ ਇਹਨੂੰ ਗਲਤ ਬਾਹਰੋਂ ਗਾਈਡ ਕਰਦੇ ਪਏ ਨੇ, ਉਹ ਤੁਹਾਨੂੰ ਅਸੀਂ ਬਾਅਦ 'ਚ ਦੱਸਾਂਗੇ ਇਹ ਕਿਹੜੇ ਬੰਦੇ ਨੇ, ਉਹ ਵੀ ਨਾਲ ਜ਼ਿੰਮੇਵਾਰ ਹੋਣਗੇ।
ਉਹ ਵੀ ਕਹਿ ਰਿਹਾ ਵੀ ਪੁਲਿਸ ਸਟੇਸ਼ਨ ਤੇ ਐਪਲੀਕੇਸ਼ਨ ਦਿੱਤੀ, ਸਾਡੀ ਕੋਈ ਪੇਸ਼ ਨਹੀਂ ਜਾਣ ਦੇ ਰਹੇ ਤੁਸੀਂ।
ਪੁਲਿਸ ਵੇਖੋ, ਪੁਲਿਸ ਜਦ ਜਿੰਨੀਆਂ ਦਰਖਾਸਤਾਂ ਨੇ ਕੱਢੀਆਂ ਨੇ, ਇਹ ਦਰਖਾਸਤ ਅਸੀਂ ਵੀ ਇੱਕ ਦਿੱਤੀ ਸੀ, ਉਹਨਾਂ ਐਸ ਐਸ ਪੀ ਸਾਹਿਬ ਨੇ ਉੱਥੇ ਸੱਦ ਲਿਆ, ਉੱਥੇ ਜਾ ਕੇ ਮੰਨ ਕੇ ਆਇਆ ਵਾ ਕਿ ਜਿਹੜੀਆਂ ਦਰਖਾਸਤਾਂ ਸਾਰੀਆਂ ਮੈਂ ਵਾਪਸ ਲੈਂਦਾ ਵਾਂ, ਇਹ ਦਰਖਾਸਤਾਂ ਗਲਤ ਨੇ ਅਤੇ ਅੱਜ ਤੋਂ ਬਾਅਦ ਮੈਂ ਕੋਈ ਦਰਖਾਸਤ ਨਹੀਂ ਦਿਆਂਗਾ। ਉੱਥੇ ਡਿਸਾਈਨ ਕਰਕੇ ਆਇਆ ਵਾ ਸਾਹਿਬ ਕੋ।
ਉਹ ਕਹਿੰਦਾ ਕਿ ਤੁਹਾਡੇ ਫਾਦਰ ਸਾਹਿਬ ਨੇ ਸਾਈਨ ਕਰਕੇ ਦਿੱਤੇ ਕਿ ਮੇਰਾ ਇਹ 'ਚ ਕੋਈ ਲੈਣ ਦੇਣ ਨਹੀਂ।
ਉਹ ਐਸ ਐਸ ਪੀ ਸਾਹਿਬ ਨੇ ਕੋਰਟ 'ਚ ਵੇਖੋ, ਕੋਰਟ 'ਚ ਕਹਿੰਦਾ ਨੌ ਬੰਦੇ ਨੌ ਬੰਦਿਆਂ ਨੇ ਸਾਈਨ ਕੀਤੇ ਦੇ ਨੇ, ਇਹ ਕੋਰਟ 'ਚ ਸਾਲਮ ਕਰੇ, ਇਹ ਉੱਥੋਂ ਹਰਦਾ ਪਿਆ ਵਾ। ਉੱਥੇ ਕੋਰਟ 'ਚ ਕਹਿੰਦਾ ਐਸ ਐਸ ਪੀ ਸਾਹਿਬ ਨੇ ਉਹਨੇ ਕਿਹਾ ਸੀ ਕਿ ਨੌ ਬੰਦੇ ਅੱਠ ਬੰਦੇ ਮੇਰੇ ਨਾਲ ਨੇ। ਐਸ ਐਸ ਪੀ ਸਾਹਿਬ ਨੇ ਕਿਹਾ ਅੱਠੇ ਬੰਦੇ ਲਾਇਆ ਮਕਾਨ ਤੇਰਾ, ਬਾਕੋ ਤਾਂ ਸਾਬਤ ਕਰੇ ਨਾ, ਜਦੋਂ ਕੋਰਟ ਕੇਸ ਚੱਲਦਾ ਪਿਆ ਕੋਰਟ 'ਚ ਸਾਬਤ ਕਰੇ ਕਿ ਵਾਕਈ ਮੈਂ ਮਾਲਕ ਹਾਂ, ਜੋ ਮੈਂ ਉੱਥੋਂ ਬਣਵਾ ਕੇ ਲਿਆਂਦਾ ਵਾ ਜਾਂ ਮੈਂ ਪੈਸੇ ਜਮ੍ਹਾਂ ਕਰਾਏ ਨੇ, ਇਹ ਉੱਥੇ ਸਾਬਤ ਕਰੇ ਨਾ ਕੋਰਟ 'ਚ। ਇਹ ਗਲਤ ਗਾਈਡ ਕਰਕੇ, ਗਲਤ ਜਿਹੜੀ ਇਹ ਵੀਡੀਓ ਗਲਤ ਕਰਕੇ ਇਹ ਸਾਨੂੰ ਹੁਣ ਗੁੰਮਰਾਹ ਕਰਨ ਡਿਆ ਵਾ, ਕਿਸੇ ਤਰੀਕੇ ਕੇਸ ਵਾਪਸ ਲੈ ਲੈਣ, ਕੇਸ ਇਹ ਹਾਰਦਾ ਪਿਆ ਵਾ। ਬਾਕੀ ਸਾਡੀ ਮਾਤਾ ਨੇ, ਮੇਰੇ ਫਾਦਰ ਦੀ ਉਮਰ ਪਚਾਨਵੇਂ ਸਾਲ ਆ, ਮਾਤਾ ਦੀ ਉਮਰ ਜਿਹੜੀ ਆ ਨੱਬੇ ਸਾਲ ਆ, ਉਹ ਟੈਨਸ਼ਨ 'ਚ ਬਹੁਤ ਨੇ। ਜੇ ਕੋਈ ਵੀ ਕਿੰਨਾ ਗੱਲਬਾਤ ਕਰਨੀ, ਇਹ ਸਾਰਾ ਪਰਿਵਾਰ ਜ਼ਿੰਮੇਵਾਰ ਹੋਵੇਗਾ।
ਠੀਕ।